ਕੱਲ੍ਹ ਦੇਰ ਸ਼ਾਮ ਕਪੂਰਥਲਾ ਨੇੜੇ ਵਾਪਰੇ ਸੜਕ ਹਾਦਸੇ ਦੌਰਾਨ ਚਾਰ ਵਿਅਕਤੀਆਂ ਦੀ ਮੌਤ ਹੋ ਗਈ, ਜਿਨ੍ਹਾਂ ਦੀਆਂ ਲਾਸ਼ਾਂ ਪੋਸਟਮਾਰਟਮ ਕਰਨ ਉਪਰੰਤ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਹਨ। ਜ਼ਿਕਰ ਦੀ ਖਾਸ ਗੱਲ ਇਹ ਹੈ ਕਿ ਕੱਲ੍ਹ ਬਾਅਦ ਦੁਪਹਿਰ ਕਪੂਰਥਲਾ ਥਾਣਾ ਫੱਤੂਢੀਂਗਾ ਨੇੜੇ ਪੈਕਅਪ ਗੱਡੀ ਤੇ ਵਰਨਾ ਕਾਰ ਦਰਮਿਆਨ ਆਹਮਣੋ ਸਾਹਮਣੇ ਟੱਕਰ ਹੋ ਗਈ ਸੀ, ਜਿਸ ਕਾਰ ਦੇ ਵਿੱਚ ਕਾਰ ਚਾਲਕ ਸਮੇਤ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ, ਜਿਹੜੇ ਕਿ ਧਾਰਮਿਕ ਅਸਥਾਨ ਤੋਂ ਮੱਥਾ ਟੇਕ ਕੇ ਵਾਪਸ ਘਰ ਨੂੰ ਪਰਤ ਰਹੇ ਸਨ। ਹਾਦਸੇ ਦੌਰਾਨ ਵੀਹ ਦੇ ਕਰੀਬ ਫੱਟੜ ਹੋਏ ਸ਼ਰਧਾਲੂਆਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਦੇ ਲਈ ਭੇਜਿਆ ਗਿਆ। ਤੁਸੀਂ ਵੀ ਸੁਣੋ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ ਤੇ ਉਸ ਤੋਂ ਬਾਅਦ ਪੁਲਿਸ ਅਧਿਕਾਰੀ ਨੇ ਕੀ ਕਿਹਾ।
ਜੀ ਸਰ, ਕੀ ਨਾਮ ਤੁਹਾਡਾ ਔਰ ਕਿਹੜਾ ਪਿੰਡ ਹੈ?
ਮੇਰਾ ਮੈਂ ਬਲਵੰਤ ਸਿੰਘ ਨੰਬਰਦਾਰ ਨਾਰਲੀ ਤੋਂ।
ਜਿਹੜੇ ਕੱਲ ਸੜਕ ਦੁਰਘਟਨਾ ਵਿੱਚ ਕੁਝ ਵਿਅਕਤੀਆਂ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਸਾਡੇ ਪਿੰਡ ਦੇ ਸਾਡੇ ਭਰਜਾਈ ਸੀ।
ਕਿੰਨੇ ਵਿਅਕਤੀਆਂ ਦੀ ਕੁੱਲ ਮੌਤ ਹੋਈ ਹੈ?
ਤਿੰਨਾਂ ਦੀ ਮੌਤ ਹੋਈ ਜੀ, ਤਿੰਨਾਂ ਬੀਬੀਆਂ ਦੀ।
ਕਿੱਥੋਂ ਆ ਰਹੇ ਸੀਗੇ?
ਇਹ ਯਾਤਰਾ ਤੋਂ ਆਉਂਦਾ ਜੀ।
ਹਾਦਸਾ ਕਿਵੇਂ ਵਾਪਰਿਆ?
ਹਾਦਸਾ ਇੱਥੇ ਕੋਈ ਮਾਲਕ ਨੂੰ ਪਤਾ ਜੀ ਹਾਦਸਾ ਕਿਤਨਾ ਵਾਪਰਿਆ। ਗੱਡੀ ਉਧਰੋਂ ਆਉਂਦੀ, ਇਧਰੋਂ ਜਾਣ ਡਈ, ਗੱਡੀਆਂ ਨੇ ਗੱਡੀਆਂ ਵਿੱਚ ਵੱਜ ਗਈ।
ਮਤਲਬ ਕੁੱਲ ਚਾਰ ਵਿਅਕਤੀ ਦੀ ਮੌ- ਮੌਤ ਹੋਈ ਹੈ।
ਤਿੰਨਾਂ ਦੀ, ਹਾਂਜੀ, ਚੌਂ ਦੀ।
ਤਿੰਨ ਤੁਹਾਡੇ ਪਿੰਡ ਦੇ ਸੀਗੇ?
ਹਾਂਜੀ, ਤਿੰਨ ਸਾਡੇ ਪਿੰਡ ਦੇ ਆ।
ਹਾਂਜੀ ਹਾਂਜੀ।
ਹਾਂਜੀ, ਇੱਕ ਉਹ ਗੱਡੀ ਵਾਲਾ ਜੀ।
ਕੀ ਕੀ ਨਾਂ ਸੀ ਉਹਨਾਂ ਦਾ, ਦੱਸ ਸਕਦੇ ਕੀ ਹੈ?
ਹਾਂਜੀ ਹਾਂਜੀ, ਇੱਕ ਨਾ ਚਰਨ ਕੌਰ, ਇੱਕ ਨਾ ਮਨਜੀਤ ਕੌਰ, ਇੱਕ ਨਾ ਮਨਜੀਤ ਕੌਰ।
ਠੀਕ ਹੈ, ਤੇ ਹੁਣ ਪੋਸਟਮਾਰਟਮ ਹੋ ਗਿਆ ਜੀ?
ਹਾਂਜੀ, ਪੋਸਟਮਾਰਟਮ ਹੋ ਗਿਆ ਜੀ।
ਮ੍ਰਿਤਕ ਦੇਹਾਂ ਜਦ ਤੁਹਾਨੂੰ ਪ੍ਰਸ਼ਾਸਨ ਵੱਲੋਂ ਸੌਂਪ ਦਿੱਤੀਆਂ ਗਈਆਂ?
ਹਾਂਜੀ ਹਾਂਜੀ, ਸਮਝੀ ਗਏ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ ਜੀ।
ਠੀਕ ਹੈ।
ਹਾਂਜੀ।
ਪਰਿਵਾਰ ਚ ਇਹਨਾਂ ਦੇ ਕੌਣ ਕੌਣ ਹੈ ਜੀ?
ਛੋਟੇ ਬੱਚੇ ਜੀ ਇਹਨਾਂ ਦੇ ਮਗਰ ਹੈਗੇ।
ਛੋਟੇ ਬੱਚੇ।
ਹਾਂਜੀ।
ਠੀਕ।
ਸਾਰੇ ਫੱਟੜ ਹੋ ਗਏ। ਸਾਰੇ ਫੱਟੜ ਹੋ ਗਏ ਜਿੰਨੇ ਹੈਗੇ, ਬੱਤੀ ਜਣੇ ਦੇ ਬੱਤੀ ਜਣੇ ਫੱਟੜ ਹੋ ਗਏ ਜੀ। ਸਾਰੇ ਹਸਪਤਾਲ ਅਹ, ਇਲਾਜ ਨੇ।
ਜਿਹੜੇ ਫੱਟੜ ਵਿਅਕਤੀ ਉਹ ਸਿਵਲ ਹਸਪਤਾਲ ਕਪੂਰਥਲਾ ਵਿੱਚ ਦਾਖਲ ਹੈ ਕਿ ਰੈਫਰ ਕਰ ਦਿੱਤਾ ਗਿਆ?
ਉਹ ਇੱਥੇ ਹੀ, ਉਹ ਉੱਥੇ ਹੁਣ ਰੈਸਟ ਕਰਤੇ ਹੈ। ਪਹਿਲਾਂ ਕਪੂਰਥਲੇ ਸੀ ਇੱਥੇ।
ਓਕੇ।
ਹਾਂਜੀ।
ਹੁਣ ਪਿੱਛੇ ਜਾਂਦੇ ਅੰਮ੍ਰਿਤਸਰ ਭਿੱਖੀਵਿੰਡ ਕਰਦੇ ਨਾ, ਵੱਖ-ਵੱਖ ਹਸਪਤਾਲਾਂ 'ਚ।
ਹੁਣ ਭਿੱਖੀਵਿੰਡ। ਹਾਂਜੀ, ਭਿੱਖੀਵਿੰਡ ਕਰਤੇ ਜੀ। ਹਾਂਜੀ ਹਾਂਜੀ, ਵੱਖੋ ਵੱਖਰੀ ਹਸਪਤਾਲ। ਇੱਕ ਗੁੱਡੀ ਸਾਡੀ ਅੰਮ੍ਰਿਤਸਰ ਆ।
ਓਕੇ। ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਮਨੋਹਰ ਸਿੰਘ ਜੀ, ਪਿੰਡ ਨਾਰਲੀ ਤੋਂ।
ਪਿੰਡ ਕਿਹੜਾ? ਜਿਹੜੇ ਸੜਕ ਦੁਰਘਟਨਾ ਵਿੱਚ ਕੁਝ ਵਿਅਕਤੀ ਦੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰੇ ਮਾਤਾ ਜੀ।
ਕੀ ਨਾਮ ਸੀ ਉਹਨਾਂ ਦਾ?
ਚਰਨ ਕੌਰ।
ਕਿੰਨੀ ਕੁ ਉਮਰ ਸੀਗੀ?
ਪੈਂਹਠ ਸਾਲ ਦੀ।
ਇਹ ਕਿੱਥੋਂ ਆ ਰਿਹਾ ਸੀ ਪਰਿਵਾਰ ਤੁਹਾਡਾ?
ਇਹ ਅਨੰਦਪੁਰ ਸਾਹਿਬ ਤੋਂ ਯਾਤਰਾ ਕਰਕੇ ਆ ਰਹੇ।
ਤੇ ਹਾਦਸਾ ਕਿਵੇਂ ਵਾਪਰਿਆ, ਪਤਾ ਲੱਗਾ ਕੁਛ?
ਹਾਦਸਾ ਗੱਡੀਆਂ ਟਕਰਾਈਆਂ ਆਹਮੋ ਸਾਹਮਣੇ ਤੇ ਉਸ ਦੁਰਘਟਨਾ 'ਚ ਇਹਨਾਂ ਦੀ ਮੌਤ ਹੋ ਗਈ।
ਜੇ ਚਾਰ ਟੋਟਲ ਚਾਰ ਵਿਅਕਤੀਆਂ ਦੀ ਮੌਤ ਹੋਈ ਹੈ, ਉਹਦੇ ਵਿੱਚ ਤਿੰਨ ਜਿਹੜੇ ਵਿਅਕਤੀ ਇਹ ਤੁਹਾਡੇ ਪਰਿਵਾਰ ਦੇ ਹੀ ਆ, ਤੁਹਾਡੇ ਪਿੰਡ ਦੇ ਆ?
ਹਾਂਜੀ, ਚੌ ਹਾਂਜੀ ਹਾਂਜੀ, ਸਾਡੇ ਨਾਰਲੀ ਪਿੰਡ ਦੇ।
ਨਾਲੇ ਪਿੰਡ ਦੇ।
ਹਾਂਜੀ।
ਤੇ ਜਿਹੜੇ ਫੱਟੜ ਆ ਲੋਕ ਆ ਜਿਹੜੇ, ਉਹ ਵੀ ਤੁਹਾਡੇ ਪਿੰਡ ਦੇ ਹੀ ਆ?
ਉਹ ਵੀ ਸਾਡੇ ਪਿੰਡ ਦੇ ਹੈ ਜੀ। ਹਾਂਜੀ।
ਅੱਛਾ, ਉਹਨਾਂ ਦੀ ਕੀ ਕ- ਹਾਲ ਕੰਡੀਸ਼ਨ ਆ?
ਉਹਨਾਂ ਦੀ ਬਹੁਤ ਮਾੜੀ ਕੰਡੀਸ਼ਨ ਹੈ ਜੀ, ਬਹੁਤ ਸੀਰੀਅਸ ਹੋ।
ਅਲ- ਸਰਕਾਰ ਵੱਲੋਂ ਕੋਈ ਇਹ, ਇਲਾਜ ਦਾ ਭਰੋਸਾ ਦਵਾਇਆ ਗਿਆ ਕੋਈ ਉਹਨਾਂ ਨੂੰ?
ਹਾਂਜੀ। ਨਹੀਂ, ਸਰਕਾਰ ਵੱਲੋਂ ਸਾਨੂੰ ਮੰਗ ਹੈ ਵੀ ਉਹਨਾਂ ਦਾ ਇਲਾਜ ਹੋ ਜੇ ਤੇ ਬਹੁਤ ਧੰਨਵਾਦ।
ਹਾਂਜੀ। ਕਿਉਂ ਤੁਹਾਡਾ?
ਮੈਂ ਐਸਏ ਮੇਜਰ ਸਿੰਘ, ਥਾਣਾ ਫੱਤੂਢੀਂਗਾ ਤੈਨਾਤ ਆ।
ਕੱਲ ਸਰ ਦੁਰਘਟਨਾ ਵਿੱਚ ਕੁਝ ਵਿਅਕਤੀਆਂ ਦੀ ਮੌਤ ਹੋ ਗਈ ਸੀ ਸਰ, ਉਹ ਭਾਣਾ ਕਿਵੇਂ ਵਾਪ- ਵਾਪ- ਵਾਪਰਿਆ?
ਉਹ ਇੱਕ ਅਹ, ਬਲੈਰੋ ਕੈਂਪਰ ਜਿਹੜਾ ਸੀ, ਉਹ ਉੱਥੋਂ ਅਨੰਦਪੁਰ ਸਾਹਿਬ ਤੋਂ ਯਾਤਰਾ ਤੋਂ ਸੰਗਤ ਲੈ ਕੇ ਆ ਰਿਹਾ ਸੀ ਤੇ ਇੱਕ ਗੱਡੀ ਸੁਲਤਾਨਪੁਰ ਸਾਹਿਬ ਤੋਂ ਆ ਰਹੀ ਸੀ ਤੇ ਦੋਨਾਂ ਦੀ ਅਚਾਨਕ ਆਪਸ ਵਿੱਚ ਟੱਕਰ ਹੋ ਗਈ ਤੇ ਜਿਨ੍ਹਾਂ ਨਾਲ ਇਹਨਾਂ ਦੇ ਜਿਹੜੀ ਯਾਤਰਾ ਵਾਲੇ ਸਵਾਰੀਆਂ ਦੇ ਸੱਟਾਂ ਲੱਗੀਆਂ ਤੇ ਜਿਹੜਾ ਕਾਰ ਡਰਾਈਵਰ ਸੀ ਉਹਦੀ ਮੌਤ ਹੋ ਗਈ ਤੇ ਜਿਹੜੇ ਯਾਤਰਾ ਵਾਲੇ ਸੀ ਉਹਨਾਂ ਦੇ ਚਾਰ ਤਿੰਨ ਲੇਡੀਜ਼ ਦੀ ਮੌਤ ਹੋ ਗਈ ਤੇ ਟੋਟਲ ਚਾਰ ਵਿਅਕਤੀਆਂ ਦੀ ਮੌਤ।
ਜਿਹੜੇ ਕਾਰ ਚਾਲਕ ਸੀਗੇ ਉਹ ਕਿੱਥੇ ਦੇ ਰਹਿਣ ਵਾਲੇ ਸੀਗੇ?
ਉਹ ਸੁਲਤਾਨਪੁਰ ਦਾ ਸੀ।
ਠੀਕ ਹੈ ਜੀ।
ਕਾਰ ਚਾਲਕ।
ਤੇ ਬਾਕੀ ਪਰਿਵਾਰ ਕਿ- ਕਿੱਥੋਂ ਦੇ ਸੀਗੇ?
ਬਾਕੀ ਵਲਟੋਹਾ ਏਰੀਆ ਉਧਰ ਤਰਨਤਾਰਨ ਦੇ ਸੀ ਬਾਕੀ ਤੇ ਸੰਗਤ ਉੱਥੋਂ ਦੀ ਹੈ।
ਜੀ। ਤੇ ਉਹ ਫੱਟੜ ਕਿੰਨੇ ਵਿਅਕਤੀ ਹੋਏ?
ਫੱਟੜ ਕੋਈ ਕਰੀਬ ਪੰਦਰਾਂ ਸੋਲਾਂ ਦੱਸ ਜਾਂਦੇ ਆ ਇਹਨਾਂ ਦੇ।
ਠੀਕ ਹੈ ਜੀ। ਹਾਦਸੇ ਦੇ ਕਾਰਨ ਕੋਈ ਸਾਹਮਣੇ ਆਏ ਜਾਂਚ ਦੌਰਾਨ?
ਹਾਦਸੇ ਦੇ ਕਾਰਨ ਕੋਈ ਨਹੀਂ ਸਾਹਮਣੇ ਆਏ, ਅਚਾਨਕ ਕੁਦਰਤੀ ਹੋ ਗਿਆ ਇਹਨਾਂ ਦਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਜਦੋਂ ਇਹਨਾਂ ਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਅਹ ਜਿਹੜਾ ਦੀ ਗਈ ਹੈ ਸੀਆਰਪੀਸੀ ਦੀ।
ਲਾਸ਼ਾਂ ਦਾ ਪੋਸਟਮਾਰਟਮ ਕਰਾਉਣਾ ਉ- ਉਪਰੰਤ ਵਾਰਸਾਂ ਨੂੰ ਸੌਂਪ ਦਿੱਤੀਆਂ ਗਈਆਂ?
ਪੰਜ ਸੌ ਦਿੱਤੀਆਂ ਗਈਆਂ ਬਸ।
ਠੀਕ ਹੈ ਜੀ।